ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ 26, 27 ਅਤੇ 28 ਦਸੰਬਰ 2024, ਕਿਉਂਕਿ ਪੰਜਾਬ ਦੇ ਵਿੱਚ ਦੁਬਾਰਾ ਤੋਂ ਮੀਂਹ ਦੀ ਦਸਤਕ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ। ਜਿਵੇਂ ਮੌਸਮ ਵਿਭਾਗ ਦਾ ਅਲਰਟ ਜਾਰੀ ਹੋਇਆ, ਉਸ ਦੇ ਵਿੱਚ ਦੁਬਾਰਾ ਤੋਂ ਸਾਨੂੰ 23 ਤਰੀਕ ਵਰਗੇ ਮੀਂਹ ਦੇ ਮਾਹੌਲ ਪੰਜਾਬ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਕੀ ਅਪਡੇਟ ਹੈ, ਕਿਸ ਇਲਾਕੇ ਵਿੱਚ ਮੀਂਹ ਹੋਵੇਗਾ, ਕਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ ਪੰਜਾਬ ਦੇ ਵਿੱਚ। ਪੱਛਮ ਦੀ ਹਵਾ ਲਗਾਤਾਰ ਚੱਲਣ ਕਰਕੇ ਮੌਸਮ ਧੁੱਪ ਵਰਗਾ ਸਾਫ਼ ਹੋ ਚੁੱਕਿਆ ਜੀ। ਹਲਕੀ ਦਰਮਿਆਨੀ ਧੁੰਦ ਬਹੁਤ ਦੂਰ ਤੱਕ ਦਿਖਾਈ ਦੇ ਰਹੀ ਹੈ, ਪਰ ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਦੇ ਵਿੱਚ ਇਸ ਦਾ ਅਸਰ ਹੈ। ਹਲਕੀ ਦਰਮਿਆਨੀ ਧੁੰਦ ਸਾਨੂੰ ਜਿਹੜੀ ਮੀਂਹ ਦੇ ਬਾਅਦ ਦੇਖਣ ਨੂੰ ਮਿਲਦੀ ਹੈ, ਉਸ ਦਾ ਮਾਹੌਲ ਬਣਿਆ ਹੋਇਆ ਹੈ। ਹੁਣ ਗੱਲ ਕਰਦੇ ਹਾਂ ਮੀਂਹ ਦੀ। 26 ਤਰੀਕ ਨੂੰ ਫਿਲਹਾਲ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਨਾ ਹੀ ਕੋਈ ਬੱਦਲੀ ਸਿਸਟਮ ਦਿਖਾਈ ਦੇ ਰਿਹਾ ਅਤੇ ਮੌਸਮ ਦੇ ਵਿੱਚ ਧੁੱਪ ਸਾਨੂੰ ਪੰਜਾਬ ਦੇ ਵਿੱਚ ਆਮ ਦੇਖਣ ਨੂੰ ਮਿਲ ਸਕਦੀ ਹੈ। ਗੱਲ ਕੀਤੀ ਜਾਵੇ ਅਗਰ ਮੀਂਹ ਦੀ, ਤਾਂ ਮੀਂਹ ਦੀ ਸੰਭਾਵਨਾ ਜਿਹੜੀ ਹੈ ਉਹ 27 ਤਰੀਕ ਨੂੰ ਪੰਜਾਬ ਦੇ ਵਿੱਚ ਕੂਚ ਕਰਦੀ ਦਿਖਾਈ ਦੇ ਰਹੀ ਹੈ। ਖਾਸ ਤੌਰ 'ਤੇ ਅਗਰ ਜ਼ੂਮ ਕਰਕੇ ਦਿਖਾਵਾਂ ਤੁਹਾਨੂੰ ਮੈਂ, ਤਾਂ ਪੰਜਾਬ ਦੇ ਦੱਖਣੀ ਪੂਰਬੀ ਅਤੇ ਪੂਰਬੀ ਇਲਾਕਾ, ਜਿਹੜਾ ਕਿ ਲਗਭਗ ਬਠਿੰਡੇ ਤੋਂ ਸ਼ੁਰੂ ਹੋ ਕੇ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਰਿੰਡਾ, ਕੁਰਾਲੀ, ਮੋਹਾਲੀ, ਚੰਡੀਗੜ੍ਹ, ਰੂਪਨਗਰ ਜ਼ਿਲ੍ਹਾ ਪੂਰਾ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ ਦਾ ਇਲਾਕਾ ਅਤੇ ਇੱਥੋਂ ਹੁੰਦਾ ਹੋਇਆ ਇਹ ਸਿਸਟਮ ਅੱਗੇ ਹੁਸ਼ਿਆਰਪੁਰ, ਨਵਾਂ ਸ਼ਹਿਰ ਤੱਕ। ਅਗਰ ਵਿਚਕਾਰਲੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਜ਼ਿਲ੍ਹਾ ਵੀ ਇਹਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ। ਥੋੜ੍ਹਾ ਬਹੁਤਾ ਉਸ ਤੋਂ ਅੱਗੇ ਪਟਿਆਲੇ ਤੱਕ ਵੀ ਇਸ ਦੀ ਜਿਹੜੀ ਪਹੁੰਚ ਹੈ ਮੀਂਹ ਦੀ ਪੈਂਦੀ ਦਿਖਾਈ ਦੇ ਰਹੀ ਹੈ। ਆਪਾਂ ਕਹਿ ਸਕਦੇ ਕਿ ਇਸ ਇਲਾਕਾ ਜਿਹੜਾ ਕਿ ਇਹ ਸੈਂਟਰ ਵੱਲ ਤੋਂ ਪੂਰਬ ਦਾ ਇਲਾਕਾ ਜਿਹੜਾ ਹਿਮਾਚਲ ਅਤੇ ਹਰਿਆਣੇ ਨੂੰ ਟੱਚ ਕਰਦਾ ਹੈ ਪ੍ਰੋਪਰ ਤੌਰ 'ਤੇ, ਇਹਨਾਂ ਵਿੱਚ ਇਸ ਦੇ ਮੀਂਹ ਦੀ ਗਤੀਵਿਧੀਆਂ ਸਾਨੂੰ ਜ਼ਿਆਦਾ ਦਿਖਾਈ ਦੇ ਰਹੀਆਂ ਨੇ। ਇਹ ਕੱਲ੍ਹ ਸਵੇਰ ਤੋਂ ਹੀ ਸਾਨੂੰ ਗਤੀਵਿਧੀਆਂ ਦਿਖਾਈ ਦੇਣਗੀਆਂ। 27 ਤਰੀਕ ਤੋਂ ਅਗਰ ਗੱਲ ਕੀਤੀ ਜਾਵੇ ਤਾਂ 27 ਤਰੀਕ ਸਵੇਰ ਤੋਂ ਗਤੀਵਿਧੀ ਸ਼ੁਰੂ ਹੋ ਕੇ 28 ਤਰੀਕ ਸਵੇਰ ਤੱਕ ਇਸ ਦੇ ਅਸਰ ਪੰਜਾਬ ਦੇ ਉੱਪਰ ਬਣੇ ਰਹਿਣ ਦੇ ਚਾਂਸ ਨੇ। ਕਿਸਾਨਾਂ ਨੂੰ ਇਹੀ ਰਿਕੁਐਸਟ ਹੈ ਕਿ ਪਾਣੀ ਵਗੈਰਾ ਤੋਂ ਗੁਰੇਜ਼ ਕਰੋ। ਖਾਦ ਵਗੈਰਾ ਲਗਾਉਣੀ ਹੈ ਤਾਂ ਤੁਸੀਂ ਲਗਾ ਸਕਦੇ ਹੋ, ਸਪਰੇਹਾਂ ਵਗੈਰਾ ਅੱਜ 'ਚ ਕਰ ਲਓ, 26 ਤਰੀਕ ਤੱਕ ਆਪਣਾ ਕੰਮ ਮੁਕਾ ਲਓ। ਅਗਰ ਰੁਕਣਾ ਹੈ ਤਾਂ ਵੇਟ ਕਰ ਲਓ, ਨਹੀਂ ਤਾਂ 27 ਅਤੇ 28 ਤਰੀਕ ਨੂੰ ਜੋ ਮੀਂਹ ਦੀ ਗਤੀਵਿਧੀਆਂ ਨੇ ਉਹ ਤੁਹਾਡਾ ਕੰਮ ਖਰਾਬ ਕਰ ਸਕਦੀਆਂ ਨੇ, ਨੁਕਸਾਨ ਹੋ ਸਕਦਾ ਆਪਣਾ ਅਤੇ ਜਿਹੜੀ ਆਪਣੀ ਫਸਲ ਦੇ ਵਿੱਚ ਆਪਾਂ ਸਪਰੇਹਾਂ ਵਗੈਰਾ ਕਰਨਗੇ ਉਸ ਦਾ ਨੁਕਸਾਨ ਹੋਣਾ ਪੂਰੇ ਤਰੀਕੇ ਨਾਲ ਲਾਜ਼ਮੀ ਹੈ, ਤੈਅ ਹੈ। ਅਤੇ ਇਹ ਸਿਸਟਮ ਵੀ ਕੋਈ ਬਹੁਤ ਵੱਡਾ ਨਹੀਂ ਹੈ ਕਿ ਬਹੁਤ ਭਾਰੀ ਮੀਂਹ ਪਵੇਗਾ, ਹਲਕੇ ਤੋਂ ਦਰਮਿਆਨਾ ਸਿਸਟਮ ਹੈ। ਟੁੱਟਵੇਂ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਇਸ ਦੇ ਹਾਲਾਤ ਦੇਖਣ ਨੂੰ ਮਿਲਣਗੇ। ਅਤੇ ਜਿਹੜੇ ਤੁਹਾਨੂੰ ਜ਼ਿਲ੍ਹੇ ਗਿਣਾਏ ਨੇ, ਲਗਭਗ 7-8 ਜ਼ਿਲ੍ਹਿਆਂ ਦੇ ਵਿੱਚ ਇਸ ਦਾ ਅਸਰ ਜ਼ਿਆਦਾ ਦੇਖਣ ਨੂੰ ਮਿਲੇਗਾ, ਜ਼ਿਆਦਾ ਇਸ ਦੇ ਇਲਾਕੇ ਦੇ ਵਿੱਚ ਹਾਲਾਤ ਮੀਂਹ ਦੇ ਬਣ ਸਕਦੇ ਨੇ, ਪਰ ਬਾਕੀ ਇਲਾਕਿਆਂ ਦੇ ਵਿੱਚ ਹਾਲਾਤ ਨੋਰਮਲ ਹੀ ਰਹਿਣਗੇ।
ਤੇ ਜਿਸ ਤੋਂ ਕਿ ਉਮੀਦ ਕੀਤੀ ਜਾ ਸਕਦੀ ਹੈ ਕਿ ਜਿਹੜੇ ਮੀਂਹ ਦੇ ਚਾਂਸ 50% ਤੱਕ ਨੇ, 60% ਤੱਕ ਨੇ, ਤਾਂ ਉਹ 23 ਤਰੀਕ ਵਰਗਾ ਮੀਂਹ, ਯਾਨੀ ਕਿ ਝੜੀਨੁਮਾ ਮੀਂਹ, ਹਲਕਾ ਬੂੰਦਾਬਾਂਦੀ ਵਾਲਾ ਮੀਂਹ ਲਗਾਤਾਰ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਠੰਡ ਦੀ ਗੱਲ ਕੀਤੀ ਜਾਵੇ ਤਾਂ ਠੰਡ ਦੀ ਆਮਦ ਤਾਂ ਹੁਣ ਇੱਕ ਤਰੀਕੇ ਨਾਲ ਪ੍ਰੋਪਰ ਪੈਰ ਪਸਾਰ ਚੁੱਕੀ ਹੈ ਠੰਡ। ਤਾਪਮਾਨ ਦਿਨ ਦੇ ਜਿਹੜੇ 18-20 ਡਿਗਰੀ ਦੇ ਨੇੜੇ ਤੇੜੇ ਹੀ ਬਣੇ ਹੋਏ ਨੇ। ਸ਼ੀਤ ਲਹਿਰ ਦੇ ਵੀ ਹਾਲਾਤ ਬਣਨਗੇ, ਧੁੰਦ ਦੇ ਹਾਲਾਤ ਵੀ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਣਗੇ ਇਹਨਾਂ ਦਿਨਾਂ ਦੇ ਵਿੱਚ। ਤੇ ਬਾਕੀ ਹੋਰ ਕੋਈ ਅਪਡੇਟ ਆਉਂਦੀ ਹੈ ਤਾਂ ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਚੰਗੀ ਲੱਗੀ ਹੈ, ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ ਕਰਕੇ ਵੀਡੀਓ ਅੱਗੇ ਸ਼ੇਅਰ ਵੀ ਕਰ ਦਿਓ। ਕਮੈਂਟ ਕਰਕੇ ਆਪਣੇ ਇਲਾਕੇ ਦਾ ਨਾਮ, ਪਿੰਡ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਕੀ ਹਾਲਾਤ ਨੇ ਉਹ ਵੀ ਲਿਖ ਦਿਓ ਜੀ। ਬਣੇ ਰਹੋ ਚੈਨਲ ਤੇ, ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ।